ਸੋਲਾਂ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਧੀ ਬੀਬੀ ਵੀਰੋ ਦਾ ਵਿਆਹ ਹੋਇਆ ਸੀਗਾ। ਇਹਨਾਂ ਦਾ ਜਦੋਂ ਵਿਆਹ ਹੋਇਆ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਇੱਕ ਬਹੁਤ ਵੱਡੀ ਜੰਗ ਹੁੰਦੀ ਹੈ ਤੇ ਉਸ ਜੰਗ ਵਿੱਚ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਿੱਖ ਸ਼ਹੀਦੀ ਦਾ ਜਾਮ ਪੀਂਦੇ ਆ। ਕੌਣ ਸੀਗੇ ਉਹ ਸ਼ਰਧਾਲੂ ਸਿੱਖ, ਜੰਗ ਕਿਹਨਾਂ ਦੇ ਨਾਲ ਹੋਈ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪੁੱਤਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਛੇ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਪੰਜ ਪੁੱਤਰ ਸੀਗੇ ਤੇ ਇੱਕ ਉਹਨਾਂ ਦੀ ਪੁੱਤਰੀ ਬੀਬੀ ਵੀਰੋ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਪੰਜ ਪੁੱਤਰ ਤੇ ਇੱਕ ਬੱਚੀ ਨੇ ਜਨਮ ਲਿਆ। ਉਹ ਪੰਜ ਪੁੱਤਰ ਸੀਗੇ ਬਾਬਾ ਗੁਰਦਿੱਤਾ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਨੀ ਰਾਏ ਜੀ, ਬਾਬਾ ਸੂਰਜਮਲ ਜੀ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਤੇ ਇਹਨਾਂ ਦੀ ਇੱਕ ਲਾਡਲੀ ਧੀ ਬੀਬੀ ਵੀਰੋ ਸੀ, ਜਿਨ੍ਹਾਂ ਦਾ ਅੱਜ ਦੇ ਦਿਨ ਸੋਲਾਂ ਅਪ੍ਰੈਲ ਸੋਲਾਂ ਸੌ ਚੌਂਤੀ ਵਾਲੇ ਦਿਨ ਵਿਆਹ ਹੋਇਆ ਸੀਗਾ। ਘਰ ਦੇ ਵਿੱਚ ਸਾਰੀਆਂ ਵਿਆਹ ਦੀਆਂ ਰਸਮਾਂ ਚੱਲਦੀਆਂ ਸੀਗੀਆਂ, ਪਰ ਇੱਕ ਦਿਨ ਪਹਿਲਾਂ, ਵਿਆਹ ਤੋਂ ਇੱਕ ਦਿਨ ਪਹਿਲਾਂ ਪੰਦਰਾਂ ਅਪ੍ਰੈਲ ਨੂੰ ਮੁਗਲ ਖਾਂ ਨੇ ਗੁਰੂ ਘਰ ਦੇ ਉੱਤੇ ਆ ਕੇ ਹਮਲਾ ਕਰ ਦਿੱਤਾ। ਜਦੋਂ ਗੁਰੂ ਘਰ ਦੇ ਉੱਤੇ ਹਮਲਾ ਕੀਤਾ, ਇੱਥੇ ਬਹੁਤ ਸੰਗਤਾਂ ਵਿਆਹ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੀਆਂ ਹੋਈਆਂ ਸਨ, ਜਿਹੜੀਆਂ ਨਿਹੱਥੀਆਂ ਸੀਗੀਆਂ। ਗੁਰੂ ਪਾਤਸ਼ਾਹ ਨੇ ਬੜੀ ਫੁਰਤੀ ਦੇ ਨਾਲ ਸਭ ਤੋਂ ਪਹਿਲਾਂ ਕਾਰਜ ਇਹ ਕੀਤਾ ਕਿ ਸਤਿਗੁਰੂ ਜੀ ਨੇ ਇੱਥੋਂ ਆਪਣੇ ਪਰਿਵਾਰ ਤੇ ਸਿੱਖਾਂ ਦੇ ਪਰਿਵਾਰ ਨੂੰ ਕੱਢਿਆ ਤੇ ਭਾਈ ਲੰਗਾਹ ਦੇ ਰਿਆਸਤ ਦੇ ਵਿੱਚ ਭੇਜ ਦਿੱਤਾ ਕਿ ਤੁਸੀਂ ਭਾਈ ਲੰਗਾਹ ਦੀ ਰਿਆਸਤ ਉਹਨਾਂ ਦੇ ਘਰ ਵੱਲ ਚਲੇ ਜਾਓ, ਮੈਂ ਉੱਥੇ ਪਹੁੰਚਾਂਗਾ। ਭਾਈ ਲੰਗਾਹ ਦੇ ਘਰੇ ਪਰਿਵਾਰ ਪਹੁੰਚਿਆ ਤੇ ਇੱਥੇ ਸਿੱਖਾਂ ਨੇ ਮੋਰਚਾ ਸਾਂਭ ਲਿਆ। ਹੁਣ ਮੁਗਲ ਖਾਂ ਚੜ੍ਹ ਕੇ ਆਇਆ ਹੋਇਆ ਆ, ਇਹਦੇ ਨਾਲ ਲਾਹੌਰ ਅਤੇ ਪੱਟੀ ਦੇ ਹਾਕਮ ਵੀ ਪਹੁੰਚੇ ਹੋਏ ਆ। ਬੇਸ਼ੱਕ ਇੱਥੇ ਸਿੱਖਾਂ ਦੀ ਬਹੁਤ ਸ਼ਹੀਦੀ ਹੋਈ, ਪਰ ਜੰਗ ਸਿੱਖਾਂ ਦੇ ਹੱਥ ਵਿੱਚ ਰਹੀ।
ਇਸ ਯੁੱਧ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਸਿੱਖ ਭਾਈ ਸਿੰਘਾ ਜੀ ਪੁਰੋਹਿਤ, ਭਾਈ ਬੱਲੂ ਜੀ, ਭਾਈ ਪਿਰਾਣਾ ਜੀ ਅਤੇ ਭਾਈ ਕੀਰਤ ਭੱਟ ਜੀ ਭੱਟਾਂ ਦੇ ਵਿੱਚੋਂ, ਉਹ ਵੀ ਇੱਥੇ ਲੜਦੇ ਹੋਏ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਬੜੇ ਇੱਥੇ ਕਿਰਪਾਨ ਦੇ ਜ਼ੋਰ ਦਿਖਾਏ ਤੇ ਮੁਗਲ ਸਿੱਖਾਂ ਦੀ ਫੌਜ ਨੂੰ ਸਤਿਗੁਰੂ ਜੀ ਨੇ ਪਛਾੜ ਕੇ, ਲਤਾੜ ਕੇ ਪਿਛਾਂਹ ਮੋੜ ਦਿੱਤਾ ਤੇ ਜੰਗ ਦੇ ਵਿੱਚ ਫਤਿਹ ਹਾਸਲ ਕੀਤੀ। ਫਿਰ ਬੇਨਤੀ ਕਰਦੇ ਹਾਂ, ਇਹ ਜਿਹੜਾ ਜੰਗ ਸੀ ਨਾ ਜੀ, ਇਹ ਲਾਹੌਰ ਤੇ ਪੱਟੀ ਦੇ ਹਾਕਮ ਜਿਹੜੇ ਗੁਰੂ ਪਾਤਸ਼ਾਹ ਜੀ ਦੀ ਵੱਧ ਰਹੀ ਤਾਕਤ ਦੇ ਕੋਲੋਂ ਖਾਰ ਖਾਂਦੇ ਸੀਗੇ, ਉਹਨਾਂ ਵਿਚਕਾਰ ਹੋਇਆ ਸੀਗਾ। ਪਰ ਸਤਿਗੁਰੂ ਜੀ ਨੇ ਫਿਰ ਵੀ ਫਤਿਹ ਹਾਸਲ ਕੀਤੀ ਤੇ ਮੇਰੇ ਮਾਲਕ ਦੀ ਜੰਗ ਦੇ ਵਿੱਚੋਂ ਜਿੱਤ ਹਾਸਲ ਕਰਕੇ ਸਤਿਗੁਰੂ ਜੀ ਭਾਈ ਲੰਗਾਹ ਦੇ ਘਰੇ ਪਹੁੰਚੇ, ਜਿੱਥੇ ਸਤਿਗੁਰ ਦਾ ਪਰਿਵਾਰ ਸੀਗਾ, ਤੇ ਉੱਥੇ ਆਪਣੀ ਧੀ ਬੀਬੀ ਵੀਰੋ ਦਾ ਸਤਿਗੁਰੂ ਨੇ ਵਿਆਹ ਕੀਤਾ ਸੀਗਾ। ਸੋ ਵਿਆਹ ਤੋਂ ਪਹਿਲਾਂ ਯੁੱਧ ਯੁੱਧ ਜਿੱਤਿਆ ਮੇਰੇ ਮਾਲਕ ਨੇ, ਫਿਰ ਆਪਣੀ ਧੀ ਦਾ ਆ ਕੇ ਕਾਰਜ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਜੀਵਨ 'ਚ ਚਾਰ ਜੰਗਾਂ ਲੜੀਆਂ ਤੇ ਚਾਰ ਦੀਆਂ ਚਾਰ ਜੰਗਾਂ ਮੇਰੇ ਮਾਲਕ ਨੇ ਜਿੱਤੀਆਂ ਆ। ਸੋ ਸਤਿਗੁਰ ਜੀ ਦੇ ਪਰਿਵਾਰ ਦੇ ਨਾਲ ਅੱਜ ਦਾ ਇਹ ਇਤਿਹਾਸ ਦਾ ਵਰਕਾ ਜੁੜਦਾ ਆ। ਫਿਰ ਬੇਨਤੀ ਕਰਦੇ ਹਾਂ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪੁੱਤਰੀ ਬੀਬੀ ਵੀਰੋ ਦਾ ਸੋਲਾਂ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਵਿਆਹ ਹੋਇਆ ਸੀਗਾ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਇੱਕੋ ਇੱਕ ਇਕਲੌਤੀ ਪੁੱਤਰੀ ਸੀ, ਜਾਂ ਮੈਂ ਇੱਦਾਂ ਕਹਿ ਲਵਾਂ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਭੈਣ ਬੀਬੀ ਵੀਰੋ, ਜਿਨ੍ਹਾਂ ਦਾ ਅੱਜ ਦੇ ਦਿਨ ਸੋਲਾਂ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਵਿਆਹ ਹੋਇਆ ਸੀਗਾ। ਇਹ ਗੁਰੂ ਘਰ ਦੀ ਦੇਖੋ ਕਿੱਡੀ ਕਮਾਲ ਦੀ ਵਿਲੱਖਣਤਾ ਆ। ਇੱਕ ਪਾਸੇ ਯੁੱਧ ਵੀ ਲੜਿਆ ਜਾ ਰਿਹਾ ਤੇ ਨਾਲ ਦੀ ਨਾਲ ਹੀ ਪਰਿਵਾਰ ਦੀ ਖੁਸ਼ੀਆਂ ਵਿੱਚ ਸ਼ਾਮਲ ਵੀ ਹੋਇਆ ਜਾ ਰਿਹਾ, ਧਰਮ ਦਾ ਕਾਰਜ ਵੀ ਤੇ ਗ੍ਰਸਤੀਪਣਾ ਵੀ। ਇਹੀ ਇੱਕ ਵਿਲੱਖਣਤਾ ਸੀ ਗੁਰੂ ਨਾਨਕ ਦੇ ਘਰ ਦੀ ਕਿ ਤੁਸੀਂ ਆਪਣੇ ਘਰ ਵਿੱਚ ਰਹਿ ਕੇ ਆਪਣੇ ਧਰਮ ਨੂੰ ਨਿਭਾਓ। ਜੰਗਲਾਂ ਦੇ ਵਿੱਚ ਜਾਣਾ, ਪਹਾੜਾਂ ਵਿੱਚ ਜਾਣਾ, ਭੁੱਖੇ ਰਹਿਣਾ, ਕੱਪੜੇ ਉਤਾਰ ਦੇਣੇ, ਸੰਸਾਰ ਤੋਂ ਭਗੌੜੇ ਹੋ ਜਾਣਾ, ਇਹ ਸਿੱਖੀ ਦਾ ਕਨਸੈਪਟ ਨਹੀਂ ਸੀ। ਸਾਡਾ ਵਿਸ਼ਾ ਇਹ ਸੀਗਾ ਕਿ ਗ੍ਰਸਤੀ ਵਿੱਚ ਰਹਿ ਕੇ ਧਰਮ ਨੂੰ ਨਿਭਾਉਣਾ। ਤੇ ਮੇਰੇ ਮਾਲਕ ਨੇ ਆਖਿਆ ਸੀਗਾ, ਜਿਵੇਂ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਨਿਰਲੇਪ ਰਹਿੰਦਾ ਚਿੱਕੜ ਤੋਂ, ਇਸੇ ਤਰ੍ਹਾਂ ਤੁਸੀਂ ਗ੍ਰਸਤੀ ਵਿੱਚ ਰਹਿ ਕੇ, ਮੇਰੇ ਮਾਲਕ ਜੀ ਕਹਿੰਦੇ, ਇਹ ਵਿਕਾਰਾਂ ਦੇ ਚਿੱਕੜ ਚੋਂ ਨਿਰਲੇਪ ਰਹਿ ਕੇ ਆਪਣਾ ਧਰਮ ਨਿਭਾਉਣਾ ਆ। ਸਾਨੂੰ ਸਾਰੀ ਇਹ ਘਟਨਾ ਤੋਂ ਇਹ ਸਿੱਖਿਆ ਵੀ ਮਿਲਦੀ ਹੈ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।